ਹਾਂਜੀ ਦੋਸਤੋ, ਸ਼ਹੀਦ ਸ਼ਾਮ ਸਿੰਘ ਅਟਾਰੀ ਜ਼ੋਨ ਦੇ ਬਹੁਤ ਵੱਡੀ ਗਿਣਤੀ ਦੇ ਵਿੱਚ ਟਰਾਲੇ ਇੱਥੇ ਆ ਜੀ।
ਤਾਰੀ ਚੋਣਾ ਤੇ ਫਿਰ ਆਪਾਂ।
ਤੇ ਐ ਸਾਈਡ ਦੇਖ ਸਕਦੇ ਆ ਤੁਸੀਂ ਵੀ ਕੱਲੇ ਕੱਲੇ ਬੰਦੇ ਦਾ ਨਾਂ ਲਈਏ ਤਾਂ ਗੱਲ ਭਾਈ ਜੀ ਬੜੀ ਦੂਰ ਤੱਕ ਜਾਣੀ ਆ, ਵੀਡੀਓ ਵੀ ਲੰਮੀ ਹੋ ਜਾਣੀ ਆ, ਫਿਰ ਤੁਸੀਂ ਆਖਣਾ ਆਪਦੀਆਂ ਮਰ ਜਾਂਦਾ ਬਾਈ ਜੀ, ਭਰਾਵਾਂ ਦੀ ਵੀ ਸੁਣ ਲਈਏ ਜੀ। ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਸਾਹਿਬ ਜੀ, ਦਿਓ ਥੋੜੀ ਜਿਹੀ ਜਾਣਕਾਰੀ। ਫੌਜਾਂ ਤਿਆਰ ਬਰ ਤਿਆਰ ਹੋ ਰਹੀਆਂ ਜੀ, ਕੱਲ ਵੀ ਕਾਫੀ ਸਮਾਂ ਤੁਸੀਂ ਉੱਥੇ ਸੇਵਾ ਨਿਭਾਈ ਜੀ, ਤੇ ਹੁਣ ਸਵੇਰ ਦਾ ਸਮਾਂ ਹੋ ਚੁੱਕਾ ਹੈ ਜੀ, ਕਿ ਕਿੰਨਾ ਸਮਾਂ ਹੋ ਚੁੱਕਾ ਹੈ ਤੇ ਕੀ ਤਿਆਰੀਆਂ ਨੇ ਹੁਣ ਕ- ਫੌਜਾਂ ਨੂੰ ਕਦੋਂ
ਹਾਂਜੀ ਹਾਂਜੀ। ਚਾਵਾਂ ਛਾਵਾਂ ਛਕ ਲੀਆਂ,
ਸਟੇਜ ਦੀਆਂ ਤਿਆਰੀਆਂ ਕਰਵਾ ਰਹੇ ਜੀ?
ਹੁਣ ਬਸ ਇਸ਼ਨਾਨ ਪੱਤਾ ਕਰ ਲਗੇ, ਚਾਵਾਂ ਛਾਵਾਂ ਛਕ ਲੀਆਂ ਤੇ ਫਿਰ ਇਸ ਤੋਂ ਮਗਰੋਂ ਰਣਨੀਤੀ ਬਣਾਓਗੇ, ਫਿਰ ਅਗਲੇ ਬਾਰਡਰਾਂ ਨੂੰ ਫਿਰ ਵਧਣਾ ਅੱਜ ਫੌਜਾਂ ਨੇ।
ਬਸ
ਤੇ ਬਾਕੀ ਸਰਕਾਰ ਨਾਲ ਰਾਤ ਮੀਟਿੰਗ ਹੋਈ ਆ ਤੇ ਦਸ ਗਿਆਰਾਂ ਵਜੇ ਤੇ ਕਾਫੀ ਸਮੇਂ ਤਾਈਂ ਚੱਲਦੀ ਰਹੀ ਆ, ਤੇ ਅੱਜ ਹੁਣ ਪਤਾ ਲੱਗੂ ਵੀ ਮੀਟਿੰਗ ਦੇ ਵਿੱਚੋਂ ਕੀ ਨਿਕਲਿਆ ਤੇ ਅਗਲੇ ਪਾਸੇ ਜਿਹੜੇ ਕਿਸਾਨ ਆ ਜਿਹੜੀ ਰਣਨੀਤੀ ਕੀ ਬਣਾਉਂਦੇ ਆ। ਸਾਰਿਆਂ ਨੂੰ ਕਿਸਾਨਾਂ ਨੂੰ ਬੇਨਤੀ ਆ ਵੀ ਇਸ਼ਨਾਨ ਪਾਣੀ ਕਰੋ ਤੇ ਮੁੜ ਕੇ ਉਸ ਤੋਂ ਮਗਰੋਂ ਬਾਰਡਰਾਂ ਨੂੰ ਗਾੜੀ ਚੱਲਦੇ ਆ।
ਤਿਆਰੀ ਕਰੋ।
ਬਿਲਕੁਲ ਜੀ, ਬਿਲਕੁਲ ਸਹੀ ਗੱਲ ਜੀ। ਤੇ ਨਾਲ ਸਾਡੇ ਇਕਾਈ ਪ੍ਰਧਾਨ ਜੀ ਵੀ ਤੁਹਾਨੂੰ ਥੋੜੀ ਜਿਹੀ ਜਾਣਕਾਰੀ ਦੇਣਗੇ, ਜਗਜੀਤ ਸਿੰਘ ਬੱਬੂ ਸਾਹਿਬ ਜੀ, ਦਿਓ ਥੋੜਾ ਜਿਹਾ ਵਿਚਾਰ ਵਟਾਂਦਰਾ ਕਰੋ। ਨਾਲ ਪਿੱਛੇ ਦੀ ਸਾਈਡ ਲਵਪ੍ਰੀਤ ਸਿੰਘ ਲੱਭਾ ਭਰਾ ਸਾਡਾ ਬੈਠੇ ਨੇ, ਨਾਲ ਸਧੌਰੀਏ ਪਰਿਵਾਰ ਤੇ ਨਾਲ ਸਾਡੇ ਬਰਵਾਲਾ ਬਰਵਾਲੇ ਵਾਲੇ ਯੋਧੇ।
ਲਵਪ੍ਰੀਤ ਸਿੰਘ ਹੈਪੀ ਸੰਧੌਰੀਆ।
ਆਓ ਵੇਖੋ ਭਗਤ ਸਿੰਘ ਵਰਗੇ ਨੂੰ ਪਾਇਆ ਵਿੱਚ ਪੈਂਡਿੰਗ 'ਚ ਮੋੜਿਆ ਪੰਨਾ, ਮੋੜਿਆ ਪੰਨਾ ਖੋਲਣ ਵਾਲੇ ਯੋਧੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਹਾਂਜੀ ਹਾਂਜੀ।
ਸ਼ਹੀਦ ਸ਼ਾਮ ਸਿੰਘ ਅਟਾਰੀ ਜ਼ੋਨ ਵੱਲੋਂ ਜਿਹੜੀਆਂ ਸੰਗਤਾਂ ਇਹ ਡਟ ਕੇ ਬੈਠੀਆਂ ਵਾ, ਟਰਾਲਿਆਂ ਦੇ ਵਿੱਚ ਚਾਹ ਪਾਣੀ ਪੀ ਰਹੀਆਂ ਵਾ। ਇਸ ਤੋਂ ਬਾਅਦ ਜਿਹੜੀ ਅਗਲੀ ਰਣਨੀਤੀ ਉਹ ਤਿਆਰ ਹੋਊਗੀ, ਕਿੱਦਾਂ ਅੱਜ ਫਿਰ ਜਾਣਾ ਵਾ, ਬਾਰਡਰ ਨੂੰ ਜਾਣਾ ਵਾ, ਜਿਹੜੇ ਬੈਰੀਕੇਡ ਕਿੱਦਾਂ ਤੋੜਨੇ ਆ। ਰਾਤ ਵਾਲੀ ਜਿਹੜੀ ਮੀਟਿੰਗ ਸੀ ਉਹ ਕਿਸਾਨਾਂ ਦੀ ਤੇ ਸਰਕਾਰ ਦੀ ਆਪਸ ਵਿੱਚ ਜੋ ਚੱਲ ਰਹੀ ਸੀ, ਉਹਦੀ ਵੇਟ ਕਰ ਰਹੇ, ਕੋਈ ਖਬਰ ਜਿਹੜੀ ਉਹ ਕੋਈ ਚੰਗੀ ਨਿਕਲ ਕੇ ਆਈ ਹੈ ਕਿ ਨਹੀਂ ਨਿਕਲ ਕੇ ਆਈ, ਕੀ ਸਿੱਟਾ ਨਿਕਲਿਆ ਵਾ ਮੀਟਿੰਗ ਦਾ। ਉਸ ਤੋਂ ਬਾਅਦ ਜਿਹੜੀ ਫੇਰ ਜਥੇਬੰਦੀਆਂ ਦੀ ਮੀਟਿੰਗ ਹੋਊਗੀ ਵੀ ਕਿਸ ਤਰ੍ਹਾਂ ਜਿਹੜੀ ਰਣਨੀਤੀ ਲੀਕ ਕੇ ਤੇ ਕਿੱਦਾਂ ਆਪਾਂ ਦਿੱਲੀ ਨੂੰ ਜਾਣਾ, ਜਾਂ ਆਪਣੇ ਕੋਈ ਮਸਲੇ ਹੱਲ ਹੋਏ ਆ ਕਿ ਜਾਂ ਸਾਰੇ ਹੋਏ ਆ ਕਿ ਨਹੀਂ ਹੋਏ ਜਾਂ ਕਰਵਾਉਣੇ ਅਜੇ, ਸਾਰੀ ਰਣਨੀਤੀ ਜਿਹੜੀ ਉਹ ਬਣਾਈ ਜਾਊਗੀ। ਤੇ ਬਾਕੀ ਨੌਜਵਾਨਾਂ ਵਿੱਚ ਬਹੁਤ ਜੋਸ਼ ਆ, ਧੰਨਵਾਦ ਕਰਨਾ ਚਾਹੁੰਦੇ ਨੌਜਵਾਨਾਂ ਦਾ ਜਿਨ੍ਹਾਂ ਨੇ ਮੋਰਚੇ ਨੂੰ ਫਤਿਹ ਕਰਨ ਲਈ ਵਧੇ ਆ ਤੇ ਮੋਰਚਾ ਫਤਿਹ ਹੋ ਵੀ ਜਾਣਾ। ਬਹੁਤ ਸੰਘਰਸ਼ੀ ਯੋਧੇ ਬੈਠੇ ਇੱਥੇ ਤੇ ਕੱਲ ਜਥੇਬੰਦੀਆਂ ਦੇ ਕਹਿਣ ਤੇ ਚਲੋ ਰੁਕੇ ਰਹੇ ਆ, ਉਹਨਾਂ ਨੇ ਕਹਿਣਾ ਮੰਨਿਆ ਜਥੇਬੰਦੀਆਂ ਦਾ ਤੇ ਅੱਗੇ ਨਹੀਂ ਵਧੇ, ਸ਼ਾਂਤਮਈ ਢੰਗ ਨਾਲ ਆਪਣਾ ਚਲੋ ਰੋਸ ਪ੍ਰਦਰਸ਼ਨ ਇੱਥੇ ਕੀਤਾ ਵਾ ਤੇ ਨੌਜਵਾਨਾਂ ਵਿੱਚ ਬਹੁਤ ਜੋਸ਼ ਆ। ਭਰਾਵਾਂ ਦਾ ਧੰਨਵਾਦ ਕਰਦੇ ਜਿਹੜੇ ਪਿੱਛੇ ਪਿੰਡਾਂ ਵਿੱਚ ਬੈਠੇ, ਉਹ ਵੀ ਵਾਰ-ਵਾਰ ਖਬਰਾਂ ਪੁੱਛਦੇ ਆ, ਫੋਨ ਕਰਕੇ ਪੁੱਛਦੇ ਆ ਠੀਕ ਠਾਕ ਜੇ। ਬਾਕੀ ਯੋਧੇ ਜਿਹੜੇ ਜਿੰਨੇ ਆਪਣੇ ਜਥੇਬੰਦੀ ਦੇ ਇਸ ਵਕਤ ਠੀਕ ਆ, ਹੁਣ ਕੋਈ ਸੱਟਾਂ ਲੱਗੀਆਂ ਸੀ ਜਥੇਬੰਦੀ ਦੇ ਯੋਧਿਆਂ ਦੇ ਤੇ ਬਾਕੀ ਹੁਣ ਠੀਕ ਆ, ਦਵਾਈ ਬੂਟੀ ਲਈ ਆ ਤੇ ਬਿਲਕੁਲ ਚੜ੍ਹਦੀ ਕਲਾ ਵਿੱਚ ਆ। ਸਿੰਘ ਫੇਰ ਜੰਗ ਨੂੰ ਤਿਆਰ ਆ। ਜਦੋਂ ਵੀ ਜਥੇਬੰਦੀਆਂ ਦੇ ਆਗੂ ਕਹਿਣਗੇ ਯੋਧੇ ਉਦੋਂ ਹੀ ਫੇਰ ਡਟ ਜਾਣਗੇ ਗਾੜੀ ਜਾ ਕੇ।
ਵਾਹ ਜੀ ਵਾਹ, ਬੜੀ ਤਕੜੀ ਗੱਲ ਹੈ ਜੀ। ਵੇਖੋ ਫੌਜਾਂ ਤਿਆਰ ਬਰ ਤਿਆਰ ਹੋ ਰਹੀਆਂ ਨੇ ਜੀ ਸੰਘਰਸ਼ ਕਰਨ ਵਾਲੀਆਂ, ਤੇ ਸਿਰਫ ਮੀਟਿੰਗ ਉਲੀਕੀ ਜਾਊਗੀ ਜੀ। ਥੋੜੇ ਸਮੇਂ ਬਾਅਦ ਤੁਹਾਨੂੰ ਉਹ ਵੀ ਮੀਟਿੰਗ ਵੀ ਵਿਖਾਵਾਂਗੇ, ਸਾਡੇ ਪ੍ਰਧਾਨਾਂ ਸਾਹਿਬ ਦੀ ਕਾਨਫਰੰਸ ਕੀਤੀ ਜਾਣੀ ਹੈ ਜੀ। ਕੀ ਗੱਲਬਾਤ ਹੁੰਦੀ ਆ, ਵੀਡੀਓ ਅਖੀਰ ਤੱਕ ਵੇਖਿਆ ਜੇ, ਵੱਧ ਤੋਂ ਵੱਧ ਕਰਿਆ ਜੇ ਸ਼ੇਅਰ ਤੇ ਚੈਨਲ ਨੂੰ ਕਰਿਆ ਜੇ ਸਬਸਕ੍ਰਾਈਬ ਤੇ ਇਹਨੂੰ ਮਾਰੋ ਤੇ ਐਂ ਜੀ।
ਹਾਂ, ਇੱਥੇ ਰੱਖਾ।
ਇੱਧਰ ਬਾਬੇ ਵੀ ਮਾਰਦੇ ਆ ਬੜਕਾ ਜੀ, ਇੱਧਰ ਵੇਖੋ ਕਰਾਂ।
ਹਾਂ, ਜਲ ਪਾਣੀ ਛਕ ਲਿਆ, ਤਿਆਰ ਹੁਣ ਮਸ਼ਾਹਰੇ ਕਰ ਲਏ, ਤਿਆਰ ਆ।
ਵਾਹ ਜੀ ਵਾਹ,
ਪ੍ਰਧਾਨ ਸਾਹਿਬ ਦੀ ਮੀਟਿੰਗ ਨੂੰ ਅਸੀਂ ਉਡੀਕਣ ਡਏ ਬਸ।
ਬਸ ਜੀ ਵਾਹ, ਕੀ ਫੌਜਾਂ ਤਿਆਰ ਆਈ।
ਚੜ੍ਹਦੀ ਕਲਾ ਨਾਲ ਤਿਆਰ ਆ ਫੌਜਾਂ, ਟਰਾਲੇ ਭਰੇ ਉੱਠੇ, ਅਸੀਂ ਜਲ ਪਾਣੀ ਛਕ ਲਿਆ, ਬਸ ਚੜ੍ਹਦੀ ਕਲਾ ਨਾਲ ਐ ਸਟਾਰਟ ਹੋ ਗਏ ਹੁਣ ਬਸ। ਹੁਣ ਸਾਰੀ ਦਿਹਾੜੀ ਵੇਖਾਂਗੇ ਹੁਣ ਕੀ ਬਣਦਾ ਉਹਨਾਂ ਫੌਜਾਂ ਨਾਲ।
ਵਾਹ ਜੀ ਵਾਹ,
ਆਮੋ ਸਾਹਮਣੇ ਹੋਵਾਂਗੇ ਤੇ ਫੇਰ ਪਤਾ ਲੱਗੂਗਾ।
ਵਾਹ ਜੀ ਵਾਹ, ਲੜਦੇ ਲੋਕਾਂ ਦਾ ਜਿੰਦਾਬਾਦ, ਏਕਾ ਜਿੰਦਾਬਾਦ।
ਤੇ ਗੱਲ ਸੁਣ ਬਾਬਾ ਬਾਬਾ।
ਬਾਕੀ ਆਜੋ, ਇਹ ਜਿਹੜੇ ਬਜ਼ੁਰਗ ਤੁਸੀਂ ਵੇਖੋ ਜੀ, ਇਹ ਤੁਹਾਨੂੰ ਉਮਰ ਦਾ ਦੱਸਣਗੇ ਵੀ ਕਿੰਨੀਆਂ ਇਹਨਾਂ ਦੀਆਂ ਉਮਰਾਂ ਨੇ, ਕਿੰਨਾ ਇਹਨਾਂ ਦਾ ਤਜਰਬਾ ਹੈ ਜੀ। ਬਾਪੂ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਬਜ਼ੁਰਗੋ, ਦਿਓ ਥੋੜੀ ਜੀ ਉਮਰ, ਕਿੰਨੀ ਆਪਣੀ ਉਮਰ ਆ? ਤੇ
ਉਮਰ ਉਮਰ ਇੱਕ ਸੌ ਪੰਜ ਕੁ ਸਾਲ ਹੋ ਗਈ ਆ।
ਇੱਕ ਸੌ ਪੰਜ ਸਾਲ ਉਮਰ ਜੀ, ਵਾਹ ਜੀ ਵਾਹ।
ਹਾਂਜੀ
ਵੇਖੋ ਇਹ ਆ ਸ਼ਹੀਦ ਸ਼ਾਮ ਸਿੰਘ ਅਟਾਰੀ ਦੀ ਧਰਤੀ ਦੇ ਉਹ ਯੋਧੇ। ਵੇਖੋ ਇੱਕ ਸੌ ਪੰਜ ਪੰਜ ਸਾਲ ਦੀ ਉਮਰ ਹੋ ਗਈ ਆ ਤੇ ਸਰਕਾਰਾਂ ਅਜੇ ਵੀ ਦਿੱਲੀ ਧਰਨੇ ਨੂੰ ਵੀ ਆਉਣ ਨੂੰ ਅੱਜ ਵੀ ਪੂਰੇ ਜੋਰਾਂ ਸ਼ੋਰਾਂ। ਬਾਪੂ ਜੀ, ਅੱਜ ਵੀ ਪੂਰੇ ਸਰਕਾਰ
ਬਿਲਕੁਲ ਬਿਲਕੁਲ ਬਿਲਕੁਲ।
ਤੇ ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਜਿਹੜੇ ਵੇਖੋ ਤੁਹਾਨੂੰ ਆ ਕੋਈ ਘਰੇ ਟੌਰ ਨਾ ਕੋਈ ਨਵਾਂ ਫੁਲਕਾ ਛਕਾਉਣ ਤੇ ਪੁੱਤ ਪੋਤਰੇ ਤੁਹਾਨੂੰ ਹਨਾ, ਤੇ ਕੀ ਕਹਿਣਾ ਚਾਹੁੰਦੇ ਆ ਵੀ ਇੰਨੀ ਉਮਰ ਦੇ ਵਿੱਚ ਵੀ ਸਰਕਾਰਾਂ ਨੇ ਤੁਹਾਨੂੰ?
ਸਾਡੇ ਉਹ ਗੁਰਮੁਖੋ, ਅਸੀਂ ਤਾਂ ਧੰਨਵਾਦ ਕਰਦੇ ਹਾਂ ਸਿੰਦਰ ਸੋਹਣਾ ਦਾ, ਜਿਹੜੇ ਉੱਥੇ ਬੈਠੇ ਅਟਾਰੀ, ਜਿਹੜੇ ਉੱਥੇ ਸਾਨੂੰ ਸਪੋਜ਼ ਕਰਕੇ ਉਹਨਾਂ ਘਲਾਇਆ ਹੈ ਕਿ ਜਾਓ ਤੁਸੀਂ ਵੇਖ ਕੇ ਆਓ ਵੀ ਇਹ ਮੋਰਚਾ ਕਿਸ ਤਰ੍ਹਾਂ ਜਿੱਤਣਾ ਹੈ। ਇਹ ਮੋਰਚਾ ਜਿੱਤਿਆ ਗਿਆ ਹੈ। ਸੋ ਸਾਰਾ ਜ- ਸਾਰਾ ਪੰਜਾਬ ਜਿਹੜਾ ਉਹ ਬਿਲਕੁਲ ਮੋਦੀ ਦੇ ਬਰਖਲਾਫ ਹੋ ਗਿਆ ਹੈ ਤੇ ਮੋਦੀ ਤਾਂ ਉਹ ਹੀ ਖਤਮ ਹੋ ਗਿਆ ਸਮਝ ਲਓ।
ਵਾਹ ਜੀ ਵਾਹ,
ਤੇ ਗਾਂਹ ਮੋਦੀ ਨੇ ਕੀ ਆਉਣਾ ਹੈ, ਉਹਦਾ ਪਿਛਲਾ ਸਾਂਭ ਲਈ ਤਾਂ ਨਹੀਂ ਬੜਾ।
ਵਾਹ ਜੀ ਵਾਹ, ਵਾਹ ਜੀ ਵਾਹ।
ਹਾਂਜੀ,
ਇਹ ਆ ਬਜ਼ੁਰਗ
ਬਾਪੂ ਬਾਪੂ ਇੱਕ ਸੌ ਪੰਜ ਸਾਲ ਉਮਰ ਆ।
ਉਹ ਦੱਸ।
ਤੇ ਦੂਸਰੀ ਗੱਲ ਵੇਖੋ, ਇਹਨੂੰ ਘੱਟੋ ਘੱਟ ਬਹੁਤ ਸਮਾਂ ਹੋ ਗਿਆ ਸੰਘਰਸ਼ ਲੜਦੇ ਨੂੰ, ਸਾਰੀ ਇਹਨੇ ਦੱਸੀ ਆ। ਤੇ ਗਾਰਡ ਦੇ ਪਾਸੇ ਆ ਇਹਨੇ ਪੋਤਰਾ ਦਿੱਤਾ ਵਾ ਇਹਨੂੰ, ਇਹ ਲਈ ਤੇ ਕਰਨ ਰਿਹਾ ਆ ਤਿਆਰ ਵੀ ਜਿਹੜਾ ਗਾਂਹ ਤੋਂ ਜੰਗ ਇਹਨੂੰ ਜਥੇਬੰਦੀਆਂ ਨੂੰ ਦਿੱਤਾ ਵੀ ਇਹ ਜੰਗ ਵੀ ਲੜਿਆ ਕਰੂਗਾ।
ਹਾਂਜੀ
ਵੀ ਗਾਂਹ ਬੂਟ ਆਂਦੇ ਆ, ਬੋਰਡ ਦੇ ਥਾਂ ਤੇ ਬੋਰਡ ਨਹੀਂ ਲੱਗਦਾ, ਪਰ ਬਾਪੂ ਨੇ ਲਾਇਆ ਜੋ ਆ ਬੱਚਾ ਸਾਰਾ ਹੀ ਆ ਅੱਠਾਂ
ਬਿਲ ਲਾਇਆ ਜੋ ਜੀ, ਲਾਇਆ ਜੀ,
ਪੋਤਰੇ ਪੋਤਰੇ
ਅੱਠਾਂ ਨੌਂ ਸਾਲਾਂ ਦਾ।
ਬਿਲਕੁਲ।
ਪਰੋਤੜੇ ਆ ਬਾਪੂ ਦੇ, ਪਰੋਤੜੇ ਵੀ ਆ ਬਾਪੂ ਦੇ।
ਵਾਹ ਜੀ ਵਾਹ, ਵਾਹ ਜੀ ਵਾਹ। ਵੇਖੋ ਜੀ, ਨਾਲ ਹੀ ਫੌਜਾਂ ਤਿਆਰ ਬਰ ਤਿਆਰ ਰਹਿੰਦੀਆਂ ਨੇ ਜੀ। ਬੜੀ ਤਕੜੀ ਗੱਲ ਆ ਜੀ। ਕਰੋ ਵੀਡੀਓ ਸ਼ੇਅਰ। ਵੇਖੋ ਆ ਬਜ਼ੁਰਗ ਵੀ ਤੇ ਨਾਲ ਪੋਤਰੇ ਵੇਖੋ ਕਰਾਣ, ਅੱਜ ਵੀ ਪੂਰਾ ਮਾਣ ਹੈ ਜੀ ਵੇਖੋ।
ਹਾਂ ਹਾਂ, ਬੋਰਡ ਦੀ ਥਾਂ ਤੇ ਬੋਰਡ ਬਾਪੂ ਬਾਪੂ ਨੇ ਬੋਰਡ ਦੀ ਥਾਂ ਤੇ ਬੋਰਡ ਲਾਇਆ, ਬਿਲਕੁਲ ਸ਼ੌਰ ਆ।
ਤੇ ਇਹ ਬਾਈ ਜੀ ਲਾਇਆ ਜੀ, ਲਾਇਆ। ਵੇਖੋ ਸ਼ੋਰ ਆ ਜੀ। ਵੇਖੋ ਜੀ, ਬੜੀ ਤਗੜੀ ਗੱਲ ਆ ਜੀ। ਇਹਨੇ ਵੀ ਕਹਿਣਾ ਸੀ ਵੀ ਮੈਂ ਆਪਦੇ ਬਜ਼ੁਰਗਾਂ ਦੇ ਨਾਲ ਜਾਂਦਾ ਰਿਹਾ, ਤੇ ਬਾਪੂ ਨੂੰ ਵੀ ਮਾਣ ਹੋਣਾ ਵੀ ਠੀਕ ਆ, ਬਾਪੂ ਮੇਰਾ ਕਿਤੇ ਚੰਗੇ ਰਾਹ ਤੇ ਮੈਂ ਆਪਦੇ ਪੋਤਰੇ ਨੂੰ ਪਾਇਆ ਵਾ ਜੀ।
ਹਾਂ,
ਆਹ ਗੱਲ ਆ ਜੀ, ਲੜਦੇ ਲੋਕਾਂ ਦਾ ਏਕਾ ਜਿੰਦਾਬਾਦ ਜੀ।
ਕਾ ਜਿੰਦਾਬਾਦ, ਨਾਨਕ ਨਾਮ ਚੜ੍ਹਦੀ ਕਲਾ।
ਧੰਨਵਾਦ ਜੀ। ਕਰੋ ਵੀ ਇਕਰਾ ਵਾਹਿਗੁਰੂ ਜੀ ਦਾ ਭਲਾ।
ਹਾਂ, ਕਹਿੰਦੇ ਲੀੜੇ ਚੁੱਕ ਲਿਆ।
ਠੀਕ ਆ ਜੀ।
ਕੰਬਲ।